ਜਿਹੜਾ ਗਵਾਂਢੀ ਸੂਬਾ ਹੈ ਹਰਿਆਣਾ, ਉਹਦੇ ਵਿੱਚ ਚੋਣਾਂ ਦਾ ਸਮਾਂ ਆ ਗਿਆ ਹੈਗਾ, ਸਾਰੀ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ। ਬੀਜੇਪੀ ਨੇ ਇਕਲੌਤੀ ਸੀਟ 'ਚ ਇੱਕ ਸਿੱਖ ਜਿਹੜਾ ਚਿਹਰਾ ਹੈ ਉਹਨੂੰ ਭੇਵੇ ਤੋਂ ਉਤਾਰਿਆ ਸੀਗਾ। ਪਹਿਲੇ ਸੰਦੀਪ ਸਿੰਘ ਸਾਬਕਾ ਮੰਤਰੀ ਪਿਛਲੀ ਵਾਰੀ ਉੱਥੋਂ ਚੋਣ ਜਿੱਤ ਕੇ ਵਿਧਾਨ ਸਭਾ ਪਹੁੰਚੇ ਸੀਗੇ। ਹੁਣ ਕੰਵਲਜੀਤ ਸਿੰਘ ਅਜਰਾਣਾ, ਜਿਹੜੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੁਲਾਰੇ ਸੀਗੇ, ਉਹਨਾਂ ਨੂੰ ਟਿਕਟ ਦੇ ਦਿੱਤੀ ਸੀਗੀ ਪੇਵੇ ਤੋਂ, ਅਤੇ ਜਿਹੜੇ Nayab Singh Saini ਨੇ ਉਹਨਾਂ ਦੇ ਖਾਸ ਵੀ ਮੰਨੇ ਜਾਂਦੇ ਹੈਗੇ ਨੇ। ਉਹਨਾਂ ਨੂੰ ਇਹੋ ਜਿਹੀ ਕਿਹੜੀ ਮਜਬੂਰੀ ਹੋ ਗਈ, ਉਹਨਾਂ ਨੂੰ ਆਪਣਾ ਨਾਮ ਵਾਪਸ ਲੈਣਾ ਪੈ ਗਿਆ?
ਦੇਖੋ, ਇੱਕ ਤੇ ਉਹਨਾਂ ਦੀ ਮਜਬੂਰੀ ਇਸ ਕਰਕੇ ਕਿ ਹਰਿਆਣੇ ਦੇ ਵਿੱਚ ਕਿਸਾਨਾਂ ਨੇ ਵਿਰੋਧ ਕੀਤਾ ਸੀ ਨਾ, ਔਰ ਇੱਕ ਲੋਕੀ ਅਣਖੀ ਵੀ ਹੁੰਦੇ ਨੇ। ਹਾਲਾਂਕਿ ਬਾਕੀ ਲੋਕਾਂ ਦਾ ਵਿਰੋਧ ਬੀਜੇਪੀ ਦੇ ਉਮੀਦਵਾਰਾਂ 'ਚ ਟਿਕਟ ਨਹੀਂ ਕੀਤਾ ਕਿਸੇ ਨੇ, ਲੇਕਿਨ ਸਿੱਖ ਕੌਮ ਥੋੜ੍ਹਾ ਜਿਹਾ ਅਣਖੀ ਹੁੰਦੀ ਵੀ ਸਾਡਾ ਤੇ ਨੁਕਸਾਨ ਕੀਤਾ, ਸਾਡਾ ਸਮਾਜਿਕ ਤੌਰ 'ਤੇ ਸਾਨੂੰ ਬਦਨਾਮ ਕੀਤਾ, ਰਾਜਨੀਤਿਕ ਤੌਰ 'ਤੇ ਬਦਨਾਮ ਕੀਤਾ। ਪਰ ਫਿਰ ਵੀ ਜਿਹੜੇ ਅਜਰਾਣਾ ਸਾਹਿਬ ਨੇ ਜਿਹੜੇ ਟਿਕਟ ਵਾਪਸ ਕੀਤੀ ਆ, ਪੰਜਾਬ ਦੇ ਵਿੱਚ ਜਿਹੜੇ ਬੀਜੇਪੀ ਵਾਲੇ ਨੇ ਉਹਨਾਂ ਨਾਲੋਂ ਤੇ ਬੰਦੇ ਦੇ ਵਿੱਚ ਅਣਖ ਤੇ ਦਿਖੀ ਨਾ, ਚਾਹੇ ਲੋਕਾਂ ਦਾ ਵਿਰੋਧ ਝੱਲਿਆ ਤੇ ਉਹਨੇ ਟਿਕਟ ਵਾਪਸ ਕਰਤੀ। ਤੇ ਪੰਜਾਬ ਦੇ ਜਿਹੜੇ ਬੀਜੇਪੀ 'ਚ ਲੀਡਰ ਸ਼ਾਮਲ ਹੁੰਦੇ, ਇਹ ਤੇ ਸਿਰਫ ਚਾਰ ਸਿਕਿਉਰਿਟੀ ਦੇ ਗਨਮੈਨ ਸੈਂਟਰ ਦੀ ਸਿਕਿਉਰਿਟੀ ਲੈਣ ਵਾਸਤੇ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ। ਤੁਸੀਂ ਦੇਖੋ ਨਾ, ਪੰਜਾਬ ਦੇ ਲੋਕਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਬੀਜੇਪੀ ਨੇ। ਤੇ ਫਿਰ ਇੱਕ ਜਿਹੜਾ ਜ਼ਮੀਰ ਵਾਲਾ ਬੰਦਾ ਹੁੰਦਾ ਨਾ, ਉਹ ਫਿਰ ਇੱਦਾਂ ਹੀ ਫੈਸਲੇ ਲੈਂਦਾ ਹੁੰਦਾ। ਤੇ ਜਿਨ੍ਹਾਂ ਦੀਆਂ ਜ਼ਮੀਰਾਂ ਮਰ ਗਈਆਂ, ਜਿਹੜੇ ਸਿਰਫ ਚਾਰ ਬੰਦੇ ਸਿਕਿਉਰਿਟੀ ਲੈਣ ਵਾਸਤੇ ਬੀਜੇਪੀ ਦੇ ਵਿੱਚ ਭੱਜ ਭੱਜ ਕੇ ਗਏ ਸੀ, ਜਾਂ ਅੱਧੇ bhagwant mann ਸਾਹਿਬ ਤੋਂ ਡਰਦੇ ਬੀਜੇਪੀ 'ਚ ਚਲੇ ਗਏ ਸੀ, ਜਾਂ ਕਿਸਾਨਾਂ ਨੂੰ ਗਾਲਾਂ ਵੀ ਕੱਢਦੇ ਰਹੇ ਨੇ ਕਿਉਂਕਿ ਬੀਜੇਪੀ ਨੇ ਉਹਨਾਂ ਨੂੰ ਖੁਸ਼ ਕੀਤਾ ਸੀ। ਗਾਲਾਂ ਪਈਆਂ ਸੀ ਜ਼ਰੂਰ ਪੰਜਾਬ ਦੇ ਵਿੱਚ ਬੀਜੇਪੀ ਦੇ ਲੀਡਰਾਂ ਨੂੰ, ਪਰ ਉਹ ਉਹਨਾਂ ਨੂੰ ਤੋਹਫੇ ਵੀ ਮਿਲੇ ਨੇ, ਸੈਂਟਰ ਦੇ ਵਿੱਚੋਂ ਅਹੁਦੇ ਮਿਲੇ ਨੇ, ਕਈਆਂ ਦੀਆਂ ਗੈਸ ਏਜੰਸੀਆਂ ਹੋ ਗਈਆਂ, ਕਈਆਂ ਨੂੰ ਪੈਟਰੋਲ ਪੰਪ ਮਿਲ ਗਏ ਹੈਗੇ ਨੇ। ਹੁਣ ਗੱਲ ਹਰਿਆਣੇ ਦੀ ਹੈ। ਹਰਿਆਣੇ ਦੇ ਵਿੱਚ ਜਿਹੜਾ ਕਿਉਂਕਿ ਪਿਹੋਵਾ ਪਿਹੋਵਾ ਹਲਕਾ ਜਿਹੜਾ ਪਿਹੋਵਾ, ਉਹ ਸਿੱਖ ਡੋਮੀਨੇਟ ਹਲਕਾ ਹੈਗਾ, ਤੇ ਉੱਥੇ ਉਹਨਾਂ ਨੂੰ ਲੱਗਾ ਕਿ ਯਾਰ ਜਦ ਸਾਡੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਾ, ਜਾਂ ਜਦੋਂ ਸਾਨੂੰ ਅੱਤਵਾਦੀ ਖਾਲਿਸਤਾਨੀ ਦੱਸਦੇ ਹੈਗੇ ਨੇ, ਬਾਕੀ ਕੌਮਾਂ ਦੇ ਪ੍ਰਤੀ ਇੱਕ ਤੇ ਮੰਨਿਆ ਜਾ ਸਕਦਾ ਨਾ ਕਿ ਜਿਹੜੀ ਸਿੱਖ ਕੌਮ ਆ ਉਹ ਜ਼ਿਆਦਾ ਅਣਖੀ ਹੈਗੀ ਆ, ਨਾ ਤੇ ਉਹ ਜ਼ੁਲਮ ਕਰਦੀ ਆ ਤੇ ਨਾ ਜ਼ੁਲਮ ਸਹਿੰਦੀ ਆ। ਉਹ ਤੇ ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਜਿਹੜਾ ਉਹਨਾਂ ਤੇ ਜਾਬਤਾ ਜਾਂ ਉਹਨਾਂ ਦੇ ਉਪਦੇਸ਼ ਨੇ, ਸਿੱਖਿਆਵਾਂ ਨੇ, ਉਹਨਾਂ ਤੇ ਥੋੜ੍ਹਾ ਬਹੁਤਾ ਚੱਲਣ ਦੀ ਕੋਸ਼ਿਸ਼ ਤੇ ਕਰਦੇ ਹੈਗੇ ਨੇ। ਉਹਨੂੰ ਅਜਰਾਣਾ ਸਾਹਿਬ ਨੂੰ ਲੱਗਾ ਕਿ ਜੇ ਮੇਰੇ ਭਾਈਚਾਰੇ ਨੇ ਵੋਟਾਂ ਨਾ ਪਾਈਆਂ, ਮੇਰਾ ਵਿਰੋਧ ਹੋ ਗਿਆ, ਮੇਰੇ ਪਿੰਡਾਂ ਦੇ ਵਿੱਚ ਬੂਥ ਨਹੀਂ ਲੱਗਣੇ ਹੈਗੇ, ਜਾਂ ਮੇਰੇ ਪ੍ਰਚਾਰ ਦੇ ਵਿੱਚ ਕਿ ਸ਼ਾਮਲ ਹੋ, ਤੇ ਮੈਂ ਜਿੱਤ ਕੇ ਵੀ ਕੀ ਕਰੂੰਗਾ ਨਾ। ਹੁਣ ਪਤਾ ਨਹੀਂ ਬੀਜੇਪੀ ਇਸ ਗੱਲ ਨੂੰ ਕਿਵੇਂ ਰਿਐਕਟ ਕਰਦੀ, ਪਰ ਘੱਟੋ ਘੱਟ ਅਜਰਾਣਾ ਸਾਹਿਬ ਨੇ ਪੰਜਾਬ ਦੇ ਵਿੱਚ ਜਿਹੜੇ ਬੀਜੇਪੀ ਜਿਹੜੇ ਭੱਜ ਭੱਜ ਕੇ ਬੀਜੇਪੀ 'ਚ ਸ਼ਾਮਲ, ਉਹਨਾਂ ਨੂੰ ਤੇ ਸ਼ੀਸ਼ਾ ਦਿਖਾ ਹੀ ਦਿੱਤਾ ਹੈਗਾ ਨਾ ਵੀ ਇੱਕ ਜ਼ਮੀਰ ਵੀ ਹੁੰਦੀ ਹੈ, ਇੱਕ ਕੌਮ ਵੀ ਹੁੰਦੀ ਹੈ, ਇੱਕ ਅਣਖ ਵੀ ਹੁੰਦੀ ਹੈ। ਤੇ ਪੰਜਾਬ ਦੇ ਵਿੱਚ ਜਿਹੜੇ ਭੱਜ ਭੱਜ ਕੇ ਗਏ ਉਹਨਾਂ ਦੇ ਸਾਰਿਆਂ ਦੇ ਸਾਹਮਣੇ ਆ। ਲੋਕ ਸਭਾ ਚੋਣਾਂ ਦੇ ਵਿੱਚ ਕਿਹਦਾ ਵਿਰੋਧ ਨਹੀਂ ਹੋਇਆ?
ਜਾਂ ਕਿਹਦਾ ਵਿਰੋਧ ਨਹੀਂ ਕਰਵਾਇਆ ਗਿਆ, ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈਗਾ। ਹੁਣ ਅਜਿਹੀ ਸਥਿਤੀ ਦੇ ਵਿੱਚ, ਕਿਉਂਕਿ ਪਿਹੋਵਾ ਸਮੇਤ ਕੁਝ ਹੋਰ ਵੀ ਜਿਹੜੀਆਂ ਹਰਿਆਣੇ ਦੇ ਵਿੱਚ ਸਿੱਖ ਡੋਮੀਨੇਟ ਸੀਟਾਂ ਨੇ, ਪਰ ਉਹਨੂੰ ਲੱਗਾ ਕਿ ਮੇਰਾ ਵਿਰੋਧ ਹੋ ਰਿਹਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹਰਿਆਣੇ ਦੇ ਵਿੱਚ ਨੱਬੇ ਸੀਟਾਂ ਨੇ ਵਿਧਾਨ ਸਭਾ ਹਲਕੇ, ਤੇ ਬੀਜੇਪੀ ਨੇ ਸਿਰਫ ਇੱਕੋ ਸਿੱਖ ਨੂੰ ਸੀਟ ਦਿੱਤੀ ਸੀ, ਉਹ ਵੀ ਉਹਨੇ ਵਾਪਸ ਕਰ ਦਿੱਤੀ ਹੈਗੀ। ਕਾਂਗਰਸ ਪਾਰਟੀ ਨੇ ਹਾਲੇ ਤੱਕ ਮੈਨੂੰ ਲੱਗਦਾ ਕਿਸੇ ਵਜੇ ਸਿੱਖ ਨੂੰ ਸੀਟ ਨਹੀਂ ਦਿੱਤੀ ਹੈਗੀ। ਇਸ ਕਰਕੇ ਇਹ ਵੀ ਸਭ ਤੋਂ ਵੱਡਾ ਸਵਾਲ ਆ ਕਿ ਹਰਿਆਣਾ ਜਿੱਥੇ ਪੰਜਾਬੀ ਭਾਈਚਾਰੇ ਨਾਲ ਵੱਸਦਾ, ਸਿੱਖ ਭਾਈਚਾਰਾ ਨਾਲ ਵੱਸਦਾ, ਉੱਥੇ ਸਿੱਖਾਂ ਨੂੰ ਕਿਵੇਂ ਨਜ਼ਰਅੰਦਾਜ਼ ਕੀਤਾ ਜਾ ਰਿਹਾ।
ਇੱਕ ਇੱਕ ਸੀਟ ਤੇ ਕੋਈ ਵੀ ਪਾਰਟੀ ਦੇ ਹੀ ਦਿੰਦੀ ਹੈ।
ਪਿਹੋਵਾ ਹੀ ਹੈਗੀ ਨਾ ਜੀ, ਜੇ ਜਸਾਂ ਦਾ ਪਿਹੋਵਾ ਦੇ ਵਿੱਚ ਵੀ ਕਾਂਗਰਸ ਵੱਲੋਂ ਹਰਮਹਿੰਦਰ ਸਿੰਘ ਚੱਠਾ ਹੁੰਦੇ ਸੀ, ਇਨੈਲੋ ਵੱਲੋਂ ਹੁੰਦੇ ਸੀ ਉਹ ਉਹਨਾਂ ਦਾ ਸੰਧੂ ਹੋਣੀ ਨਾ, ਸੰਧੂ ਹੋਣੀ, ਹਾਂ ਉਹੀ ਹੁੰਦੇ ਸੀ।
ਹਾਂ, ਬਸ ਉਹੀ ਹੈ ਜਾਂ ਸੰਧ ਹੈਗੀ ਹੈ। ਸੰਧੂ, ਹਾਂਜੀ, ਜਸਵਿੰਦਰ ਸਿੰਘ ਸੰਧੂ।
ਬਾਕੀ ਕਿਹੜੀ ਸੀਟ ਤੇ ਕਦੀ ਉਰੇ ਰਹੇ ਹੈਗੇ ਨੇ, ਜਾਂ ਜਿਹੜਾ ਰਣੀਆਂ ਵਗੈਰਾ ਤੋਂ ਸੀ ਉੱਥੋਂ ਸੀ ਹੁੰਦੀ ਸੀ। ਪਰ ਅਜਿਹੀ ਸਥਿਤੀ ਦੇ ਵਿੱਚ ਹੁਣ ਜਿਹੜਾ ਇਹ ਸੀਟ ਉਹਨੇ ਵਾਪਸ ਕੀਤੀ, ਇਹ ਬੀਜੇਪੀ ਨੂੰ ਵੱਡਾ ਝਟਕਾ ਹੋਊਗਾ, ਕਿਉਂਕਿ ਬੀਜੇਪੀ ਨੂੰ ਇਹ ਲੱਗਾ ਕਿ ਸਿੱਖ ਜਾਂ ਕਿਸਾਨ ਸਾਡੇ ਖਿਲਾਫ ਨੇ। ਆਹ ਹੁਣ kangana ranaut ਦੀ ਫਿਲਮ ਦਾ ਰੌਲਾ ਪਿਆ ਹੈ ਨਾ, ਬੀਜੇਪੀ ਤਾਂ ਕਰਕੇ ਉਹਨੇ ਬੀਜੇਪੀ ਨੇ ਉਹਨੂੰ ਝਿੜਕਾਂ ਮਾਰੀਆਂ ਬੁਲਾ ਕੇ, ਕਿਉਂਕਿ ਹਰਿਆਣੇ ਦੇ ਵਿੱਚ ਵੋਟਾਂ, ਜੰਮੂ ਦੇ ਵਿੱਚ ਵੋਟਾਂ ਨੇ, ਉਹਦੇ ਕਰਕੇ ਹੀ ਇਹਦੀ ਫਿਲਮ 'ਤੇ ਰੌਲਾ ਪਿਆ ਹੈਗਾ। ਸਮਝਾਇਆ ਕਿ ਫਾਲਤੂ ਦੀ ਜਿਹੜੀ ਬਿਆਨਬਾਜ਼ੀ ਨਹੀਂ ਕਰਨੀ। ਜੇ ਅਗਰ ਹਰਿਆਣੇ ਦੇ ਵਿੱਚ ਵੋਟਾਂ ਨਾ ਹੁੰਦੀਆਂ, ਲਾਜ਼ਮੀ ਤੌਰ 'ਤੇ ਹੁਣ ਨੂੰ ਦੇਸ਼ ਭਰ ਦੇ ਸਿਨੇਮੇ ਦੇ ਵਿੱਚ ਫਿਲਮ ਲੱਗ ਜਾਣੀ ਸੀ। ਹੁਣ ਜਿਹੜੇ ਉਹਨਾਂ ਨੇ ਟਿਕਟ ਦਿੱਤੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ, ਅਤੇ ਉਹ ਪਹਿਲਾਂ ਤਾਂ ਹਰਿਆਣੇ ਦੇ ਵਿੱਚ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਆ, ਉਦੋਂ ਭੁਪਿੰਦਰ ਸਿੰਘ ਹੁੱਡਾ ਦੀ ਸਰਕਾਰ ਸੀ, ਕਿਉਂਕਿ ਜਦੋਂ ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਪਹਿਲੀ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਹੈ, ਭੁਪਿੰਦਰ ਸਿੰਘ ਹੁੱਡਾ ਮੁੱਖ ਮੰਤਰੀ ਬਣੇ, ਉਦੋਂ ਕਾਂਗਰਸ ਪਾਰਟੀ ਨੇ ਆਪਣੇ ਚੋਣ ਘੋਸ਼ਣਾ ਪੱਤਰ 'ਚ ਹਰਿਆਣੇ ਦੇ ਸਿੱਖਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਸਾਡੇ ਸਹਿਯੋਗ ਕਰੋ ਅਤੇ ਅਸੀਂ ਤੁਹਾਨੂੰ ਵੱਖਰੀ ਕਮੇਟੀ ਬਣਾ ਕੇ ਦੇਵਾਂਗੇ। ਜੋ ਭੁਪਿੰਦਰ ਸਿੰਘ ਹੁੱਡਾ ਦੀ ਦੂਜੀ ਵਾਰ ਸਰਕਾਰ ਬਣੀ, ਉਹਨੇ ਬਣਾ ਦਿੱਤੀ ਹੈਗੀ। ਫਿਰ ਉਸ ਤੋਂ ਬਾਅਦ ਪਹਿਲਾਂ ਹਰਿਆਣਾ ਦਾ ਜਿਹੜਾ ਸਿੱਖ ਪ੍ਰੋਬਲਮ ਹਰਿਆਣੇ ਦੇ ਸਿੱਖਾਂ ਦੀ ਇਹ ਰਹੀ ਹੈਗੀ ਆ, ਕਦੀ ਉਹਨਾਂ ਨੇ ਆਪਣਾ ਵਜੂਦ ਰੱਖਿਆ ਨਹੀਂ ਹੈਗਾ। ਜੇ ਇਨੈਲੋ ਦੀ ਸਰਕਾਰ ਸੀ ਤੇ ਇਨੈਲੋ ਦੇ ਨਾਲ ਰਲ ਜਾਂਦੇ ਸੀ, ਜੇ ਹੁੱਡੇ ਦੀ ਸਰਕਾਰ ਆਈ ਤੇ ਹੁੱਡੇ ਦੇ ਨਾਲ ਹੋ ਗਏ। ਹੁਣ ਜੇ ਪਹਿਲਾਂ ਇਹਦੀ ਖੱਟੜ ਦੀ ਸਰਕਾਰ ਆਈ ਸੀ ਤੇ ਜਿਹੜੀ ਵੱਖਰੀ ਕਮੇਟੀ ਬਣੀ ਸੀ, ਉਹ ਸਾਰੇ ਦਾ ਸਾਰਾ ਜਿਹੜਾ ਭਾਈਚਾਰਾ ਉਹ ਬੀਜੇਪੀ ਦੇ ਨਾਲ ਜੁੜ ਗਿਆ। ਉੱਥੇ ਉਹਨਾਂ ਨੇ ਆਪਣਾ ਵਜੂਦ ਬਣਾ ਨਹੀਂ ਸਕੇ। ਔਰ ਜਿਹੜਾ ਇਨੈਲੋ ਦੇ ਨਾਲ ਜਿਹੜੇ ਸਿੱਖ ਜੁੜੇ ਸੀ, ਉਹਦੇ 'ਚ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਬਹੁਤ ਵੱਡਾ ਹੱਥ ਸੀ। ਇਸ ਕਰਕੇ ਹਰਿਆਣਾ ਦੇ ਸਿੱਖ ਅਗਰ ਚਾਹੁੰਦੇ ਔਰ ਅਗਰ ਚੰਗੀ ਤਰ੍ਹਾਂ ਜਦੋਂ ਜਸਟਿਸ ਕੁਲਦੀਪ ਹੋਣੀ, ਜਦੋਂ ਨਵੀਂ ਇੰਡੀਆ ਦੇ ਵਿੱਚ ਹੱਦਬੰਦੀ ਕਮਿਸ਼ਨ ਬਣਿਆ, ਜੇ ਚੀਰ ਫਾੜ ਜ਼ਿਆਦਾ ਨਾ ਕਰਦੇ ਤੇ ਘੱਟੋ ਘੱਟ ਪੰਜਾਬ ਹਰਿਆਣੇ ਦੇ ਵਿੱਚ ਦਸ ਅਜਿਹੇ ਵਿਧਾਨ ਸਭਾ ਹਲਕੇ ਬਣ ਜਾਣੇ ਸੀ ਜਿੱਥੇ ਪਿਓਰਲੀ ਜਿਹੜੇ ਨੇ ਉਹ ਸਿੱਖ ਭਾਈਚਾਰੇ ਨੇ ਡੋਮੀਨੇਟ ਕਰਨਾ ਹੈ ਤੇ ਸਿੱਖ ਹੀ ਐਮ ਐਲ ਏ ਬਣਨੇ ਸੀ। ਇਹ ਤਾਂ ਬੜੀ ਸੋਚੀ ਸਮਝੀ ਤਰੀਕੇ ਦੇ ਨਾਲ ਹੱਦਬੰਦੀ ਬਣਾਈ ਗਈ ਕਿ ਇੱਕ ਪਿਹੋਵਾ ਤੋਂ ਹੋ ਜਾਂਦਾ ਵਾ, ਇੱਕ ਅਸੰਧ ਤੋਂ ਹੋ ਜਾਂਦਾ ਹੈਗਾ, ਹੋਰ ਕਿਸੇ ਪਾਸੇ ਸਿੱਖ ਨੂੰ ਸੀਟ ਨਹੀਂ ਮਿਲਦੀ ਹੈਗੀ।